ਹਾਂਜੀ, ਕੀ ਹਾਲ ਚਾਲ ਦੋਸਤੋ? ਤੁਹਾਡਾ ਸਵਾਗਤ ਹੈ Rahul Pathak YouTube channel ਤੇ। ਦੋਸਤੋ, ਅੱਜ ਆਪਾਂ ਹਿੰਦੁਸਤਾਨ ਨੂੰ ਬਹੁਤ ਹੀ ਗਰਵ ਦਾ ਦਿਨ ਹੈ ਆਪਣਾ ਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਆਪਣਾ ਜਿਹੜਾ ਚੰਦਰਯਾਨ ਤਿੰਨ ਹੈ, ਚੰਦਰਯਾਨ ਤਿੰਨ ਮਿਸ਼ਨ ਪੂਰੀ ਸਫਲਤਾਪੂਰਵਕ ਲੈਂਡਿੰਗ ਕਰ ਚੁੱਕਿਆ, ਜੋ ਕਿ ਉਹਦਾ ਲੈਂਡਰ ਸੀਗਾ ਉਹ ਸਫਲਤਾਪੂਰਵਕ ਲੈਂਡਿੰਗ ਕਰ ਚੁੱਕਿਆ। ਤੇ ਹੁਣ ਉਹਦੇ ਵਿੱਚ ਇੱਕ ਰੋਵਰ ਨਿਕਲੂ ਜਿਸ ਦਾ ਨਾਮ ਆ ਪ੍ਰਗਿਆਨ। ਉਹ ਉਸ ਦੇ ਉੱਪਰ ਲੋਗੋ ਬਣਾਊਗਾ ਇਸਰੋ ਦਾ ਤੇ ਸਤਿਆਮੇਵ ਜਯਤੇ ਦਾ, ਰਾਸ਼ਟਰੀ ਚਿੰਨ੍ਹ ਦਾ। ਦੋਸਤੋ, ਮੈਂ ਹੁਣ ਗਰਵ ਨਾਲ ਕਹਿ ਸਕਦਾ ਕਿ ਮੈਂ ਭਾਰਤੀ ਹਾਂ ਤੇ ਆਪਾਂ ਵਿਦੇਸ਼ਾਂ ਨੂੰ ਵੀ ਕਹਿ ਸਕਦੇ ਕਿ ਆਪਾਂ ਭਾਰਤੀ ਹਾਂ। ਮੈਂ ਭਾਰਤੀ ਹੋਣ ਤੇ ਮੈਂ ਮਾਣ ਮਹਿਸੂਸ ਕਰਦਾ। ਤੁਸੀਂ ਕਮੈਂਟਾਂ ਵਿੱਚ ਆਈ ਪ੍ਰਾਊਡ ਆਈ ਪ੍ਰਾਊਡ ਇੰਡੀਆ ਤੇ ਆਈ ਪ੍ਰਾਊਡ ਇਸਰੋ ਲਿਖਣਾ ਨਾ ਭੁੱਲਿਓ। ਮੈਨੂੰ ਇਸਰੋ ਤੇ ਬਹੁਤ ਹੀ ਜ਼ਿਆਦਾ ਗਰਵ ਹੈ ਦੋਸਤੋ ਕਿ ਉਹਨਾਂ ਨੇ ਆਪਣਾ ਨਾਂ ਉੱਚਾ ਕੀਤਾ। ਇਸਰੋ ਦੇ ਵਿਗਿਆਨੀ ਨੂੰ ਬਹੁਤ ਬਹੁਤ ਵਧਾਈਆਂ ਤੇ ਸਾਰੇ ਸਮੂਹ ਭਾਰਤ ਵਾਸੀਆਂ ਨੂੰ ਵੀ ਬਹੁਤ ਬਹੁਤ ਵਧਾਈਆਂ। ਆਪਣਾ ਚੰਦਰਯਾਨ ਤਿੰਨ ਤੇ ਵਿਕਰਮ ਲੈ- ਚੰਦਰਯਾਨ ਤਿੰਨ ਮਿਸ਼ਨ ਸਫਲ ਹੋਇਆ ਤੇ ਵਿਕਰਮ ਲੈਂਡਰ ਸਫਲਤਾਪੂਰਵਕ ਸੌਫਟ ਲੈਂਡਿੰਗ ਕਰ ਚੁੱਕਿਆ ਗਾ ਤੇ ਹੁਣ ਉਹਦੇ ਵਿੱਚ ਇੱਕ ਰੋਵਰ ਨਿਕਲੂ ਜੋ ਕਿ ਆਪਣਾ ਰਾਸ਼ਟਰੀ ਚਿੰਨ੍ਹ ਬਣਾਊਗਾ ਤੇ ਇਸਰੋ ਲੋਗੋ ਬਣਾਊਗਾ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਦੀ ਵੀਡੀਓ ਆਪਣੀ ਇੰਨੀ ਕੁ ਸੀ। ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟਾਂ ਵਿੱਚ ਆਈ ਪ੍ਰਾਊਡ ਇੰਡੀਅਨ ਤੇ ਆਈ ਪ੍ਰਾਊਡ ਇਸਰੋ ਲਿਖਣਾ ਨਾ ਭੁੱਲਿਓ। ਧੰਨਵਾਦ ਦੋਸਤੋ।